ਗਰਲ ਆਪਣੀਆਂ ਭੈਣਾਂ ਨੇ, ਉਹਨਾਂ ਵਾਸਤੇ ਇਹ ਵੀਡੀਓ ਹੈਗੀ। ਜਿਹੜੀ ਇੱਕ ਗਵਰਨਮੈਂਟ ਦੀ ਸਕੀਮ ਆ ਗਈ Sukanya Samriddhi Yojana, ਉਹਦੇ ਬਾਰੇ ਅੱਜ ਆਪਾਂ। ਉਹ ਜਿਹੜੀਆਂ ਲੜਕੀਆਂ ਨੇ, ਉਹਨਾਂ ਦੀ ਹਾਇਰ ਐਜੂਕੇਸ਼ਨ ਵਾਸਤੇ, ਉੱਚ ਸਿੱਖਿਆ ਵਾਸਤੇ ਤੇ ਉਹਨਾਂ ਦੀ ਮੈਰਿਜ ਦੇ ਵਾਸਤੇ ਤੇ 1.5 ਲੱਖ ਰੁਪਏ ਤੱਕ ਇੱਕ ਸਾਲ ਦਾ ਇਹ ਸਕੀਮ ਦੇ ਵਿੱਚ ਪੈਸਾ ਜਮ੍ਹਾਂ ਕਰ ਸਕਦੇ ਆ। ਤਾਂ ਉਹ ਦੋ ਲੜਕੀਆਂ ਦਾ ਹੀ ਖਾਤਾ ਖੋਲ੍ਹ ਸਕਦੇ ਆ, ਪਰ ਜੇਕਰ ਕਿਸੇ ਪਰਿਵਾਰ ਵਿੱਚ ਤਿੰਨ ਲੜਕੀਆਂ ਜਾਂ ਚਾਰ ਲੜਕੀਆਂ ਨੇ, ਤਾਂ ਉਹ ਤਿੰਨ ਚਾਰ ਲੜਕੀਆਂ ਦਾ ਖਾਤਾ ਨਹੀਂ ਖੋਲ੍ਹ ਸਕਦੇ। ਜਾਂ ਖਾਤਾ ਖੋਲ੍ਹੇ ਨੂੰ ਤਾਂ ਉਦੋਂ ਆਪਾਂ ਇਹਦਾ 100% ਵਿਦਡਰਾ ਕਰ ਸਕਦੇ ਹਾਂ। 100 ਦਾ ਮਤਲਬ ਕਿ ਪੂਰਾ। ਇਹਦੇ ਵਿੱਚ ਵਿਆਜ ਵੀ ਵਧੀਆ ਮਿਲਦਾ, ਮਤਲਬ ਕਿ 8.2 ਹੁਣ ਚੱਲ ਰਿਹਾ, ਪਰ ਜਦੋਂ ਇਹ ਸਕੀਮ ਲਾਗੂ ਹੋਈ ਸੀ 2015 ਦੇ ਵਿੱਚ, ਤਾਂ 9.1, 9.2% ਇਹਦੇ ਉੱਤੇ ਵਿਆਜ ਗਵਰਨਮੈਂਟ ਦੇ ਰਹੀ ਸੀ। ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਆਪਣਾ ਇਹ ਪਿੰਡਾਂ ਵਾਲੇ ਨਿਵੇਸ਼ਕ YouTube channel ਆ, ਇਹਦੇ ਉੱਤੇ ਤੁਹਾਨੂੰ ਆਪਾਂ ਫਾਈਨੈਂਸ਼ੀਅਲ ਮੈਨੇਜਮੈਂਟ ਬਾਰੇ ਜਾਂ ਆਪਣੇ ਪੈਸੇ ਨੂੰ ਕਿਵੇਂ ਆਪਾਂ ਵਧਾ ਸਕਦੇ ਆ ਜਾਂ ਆਪਣੇ ਪੈਸੇ ਦਾ ਸਹੀ ਤਰ੍ਹਾਂ ਉਪਯੋਗ ਕਿਵੇਂ ਕਰ ਸਕਦੇ ਆ, ਕਿੱਥੇ ਕਿੱਥੇ ਆਪਾਂ ਨਿਵੇਸ਼ ਕਰ ਸਕਦੇ ਆ, ਉਹਦੇ ਬਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ, ਇਹਦੇ ਵਿੱਚ ਵੀਡੀਓ ਰਾਹੀਂ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆ। ਜਿਵੇਂ ਕਿ ਅੱਜ ਜਿਹੜੀ ਵੀਡੀਓ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ, ਇਹ ਖਾਸ ਕਰਕੇ ਇਹ ਵੀਡੀਓ ਲੜਕੀਆਂ ਵਾਸਤੇ ਆ, ਜਿਹੜੀਆਂ ਗਰਲ ਆਪਣੀਆਂ ਭੈਣਾਂ ਨੇ, ਉਹਨਾਂ ਵਾਸਤੇ ਇਹ ਵੀਡੀਓ ਹੈਗੀ। ਜਿਹੜੀ ਇੱਕ ਗਵਰਨਮੈਂਟ ਦੀ ਸਕੀਮ ਆ ਗਈ Sukanya Samriddhi Yojana, ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਇਹ ਯੋਜਨਾ ਕੀ ਹੈ ਤੇ ਇਸ ਯੋਜਨਾ ਵਾਸਤੇ ਕੀ ਐਲੀਜੀਬਿਲਟੀ ਹੈ, ਕੀ ਯੋਗਤਾ ਹੋਣੀ ਚਾਹੀਦੀ ਹੈ, ਕੀ ਇਹਦੀਆਂ ਵਿਸ਼ੇਸ਼ਤਾਵਾਂ ਨੇ ਤੇ ਇਹਦੇ ਆਪਾਂ ਨੂੰ ਕੀ ਕੀ ਲਾਭ ਹੋ ਸਕਦੇ ਆ। ਤਾਂ ਦੋਸਤੋ, ਫਿਰ ਵੀਡੀਓ ਬਿਨਾਂ ਸਕਿਪ ਕੀਤੇ ਪੂਰੀ ਵੀਡੀਓ ਦੇਖਣਾ, ਫਿਰ ਤੁਹਾਨੂੰ ਪੂਰੀ ਇਹ ਸਕੀਮ ਬਾਰੇ ਜਾਣਕਾਰੀ ਪਤਾ ਚੱਲ ਜਾਊਗੀ। ਸੋ ਦੋਸਤੋ, ਆਪਾਂ ਕਰਦੇ ਹਾਂ ਫਿਰ ਵੀਡੀਓ ਸਟਾਰਟ। ਹਾਂ ਦੋਸਤੋ, ਜਿਹੜੀ ਇਹ SSY scheme ਆ, Sukanya Samriddhi Yojana scheme ਆ ਗਈ, ਇਹ ਗਵਰਨਮੈਂਟ ਆਫ ਇੰਡੀਆ ਨੇ 1 ਜਨਵਰੀ 2015 ਨੂੰ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜਾ ਆਪਣਾ ਮਤਲਬ ਕਿ ਉਹ ਚੱਲ ਰਹੀ ਸੀ ਸਕੀਮ, ਉਹਦੇ ਅੰਤਰਗਤ ਇਹ ਸਕੀਮ ਲਾਂਚ ਕੀਤੀ ਸੀ ਜਾਂ ਸ਼ੁਰੂ ਕੀਤੀ ਸੀ। ਤਾਂ ਇਹ ਸਕੀਮ ਹੈ ਕੀ ਅਸਲ ਦੇ ਵਿੱਚ? ਤਾਂ ਇਹ ਸਕੀਮ ਦਾ ਮੇਨ ਮਕਸਦ ਹੈ ਜਿਹੜਾ, ਉਹ ਜਿਹੜੀਆਂ ਲੜਕੀਆਂ ਨੇ ਉਹਨਾਂ ਦੀ ਹਾਇਰ ਐਜੂਕੇਸ਼ਨ ਵਾਸਤੇ, ਉੱਚ ਸਿੱਖਿਆ ਵਾਸਤੇ ਤੇ ਉਹਨਾਂ ਦੀ ਮੈਰਿਜ ਦੇ ਵਾਸਤੇ, ਜਿਹੜੀ ਉਹਨਾਂ ਦੀ ਸ਼ਾਦੀ ਦੇ ਉੱਤੇ ਖਰਚ ਵਗੈਰਾ ਹੁੰਦਾ, ਉਹਦੇ ਵਾਸਤੇ ਇਹ ਸਕੀਮ ਗਵਰਨਮੈਂਟ ਆਫ ਇੰਡੀਆ 1 ਜਨਵਰੀ 2015 ਨੂੰ ਲੈ ਕੇ ਆਈ ਸੀ। ਤਾਂ ਇਹ ਸਕੀਮ ਦਾ ਵਿੱਚ ਕੀ ਕੀ ਮਤਲਬ ਕਿ ਤੁਹਾਨੂੰ ਫਾਇਦੇ ਹੋਣਗੇ? ਤਾਂ ਇਸ ਸਕੀਮ ਦੇ ਵਿੱਚ ਆਪਾਂ 250 ਰੁਪਏ ਤੋਂ ਲੈ ਕੇ ਤੇ 1.5 ਲੱਖ ਰੁਪਏ ਤੱਕ ਇੱਕ ਸਾਲ ਦਾ ਇਹ ਸਕੀਮ ਦੇ ਵਿੱਚ ਪੈਸਾ ਜਮ੍ਹਾਂ ਕਰ ਸਕਦੇ ਹਾਂ। ਹੁਣ ਤੁਹਾਨੂੰ ਅੱਗੇ ਆਪਾਂ ਇਹ ਸਕੀਮ ਦੀ ਯੋਗਤਾ ਬਾਰੇ ਦੱਸਾਂਗੇ ਵੀ ਇਹ ਸਕੀਮ ਦੀ ਐਲੀਜੀਬਿਲਟੀ ਕੀ ਹੈਗੀ। ਤਾਂ ਇਹ ਸਕੀਮ ਆ ਜਿਹੜੀ ਹੈ, ਮਤਲਬ ਕਿ ਇਹਦੇ ਵਾਸਤੇ ਇੱਕ ਤਾਂ ਬੰਦਾ, ਜਿਹੜੀ ਲੜਕੀ ਹੈਗੀ, ਜਿਹੜੀ ਲੜਕੀ ਦਾ ਆਪਾਂ ਇਹ Sukanya Samriddhi ਅਕਾਊਂਟ ਖੁਲਵਾਉਣਾ ਗਾ, ਖਾਤਾ ਖੁਲਵਾਉਣਾ ਗਾ, ਉਹ ਲੜਕੀ ਇੱਕ ਤਾਂ ਇੰਡੀਆ ਦੀ ਸਿਟੀਜ਼ਨਸ਼ਿਪ ਹੋਣੀ ਚਾਹੀਦੀ ਹੈ ਉਹਦੇ ਕੋਲੇ, ਮਤਲਬ ਕਿ ਉਹ ਭਾਰਤ ਦੀ ਨਾਗਰਿਕਤਾ ਹੋਣੀ ਚਾਹੀਦੀ ਹੈ। ਦੂਸਰਾ, ਉਹਦੀ ਉਮਰ ਹੈ ਜਿਹੜੀ ਉਹ 10 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਮਤਲਬ ਕਿ ਜੇਕਰ ਕਿਸੇ ਲੜਕੀ ਦੀ ਉਮਰ 10 ਸਾਲ ਤੋਂ ਵੱਧ ਆ ਤਾਂ ਉਹ ਸੁਕੰਨਿਆ ਸਮਰਿੱਧੀ ਅਕਾਊਂਟ ਖੁਲਵਾ ਨਹੀਂ ਸਕਦੀ। ਤਾਂ ਉਹਦੀ ਉਮਰ ਘੱਟੋ ਘੱਟ ਮਤਲਬ ਕਿ 10 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਆਪਾਂ ਚਾਹੇ 1 ਸਾਲ ਤੋਂ ਲੈ ਕੇ 10 ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਇੱਕ ਪਰਿਵਾਰ ਦੇ ਵਿੱਚ ਜੇਕਰ ਦੋ ਲੜਕੀਆਂ ਨੇ ਤਾਂ ਉਹ ਦੋ ਲੜਕੀਆਂ ਦਾ ਹੀ ਖਾਤਾ ਖੋਲ੍ਹ ਸਕਦੇ ਆ, ਪਰ ਜੇਕਰ ਕਿਸੇ ਪਰਿਵਾਰ ਵਿੱਚ ਤਿੰਨ ਲੜਕੀਆਂ ਜਾਂ ਚਾਰ ਲੜਕੀਆਂ ਨੇ ਤਾਂ ਉਹ ਤਿੰਨ ਚਾਰ ਲੜਕੀਆਂ ਦਾ ਖਾਤਾ ਨਹੀਂ ਖੋਲ੍ਹ ਸਕਦੇ। ਬਸ ਉਹ ਮਤਲਬ ਕਿ ਦੋ ਲੜਕੀਆਂ ਦੀ ਖਾਤਾ ਉਹਦੇ ਵਿੱਚੋਂ ਖੋਲ੍ਹ ਸਕਦੇ ਆ। ਪਰ ਜੇ ਕਿਸੇ ਦੇ ਦੋ ਜੁੜਵਾ ਲੜਕੀਆਂ ਨੇ ਤਾਂ ਉਹਨਾਂ ਵਾਸਤੇ ਅਲੱਗ ਮਤਲਬ ਕਿ ਰੂਲ ਹੈਗਾ, ਤਾਂ ਉਹ ਹੋ ਸਕਦਾ ਤਿੰਨ ਖਾਤੇ ਵੀ ਖੋਲ੍ਹ ਸਕਦੇ ਨੇ। ਇਹਦੀ ਜਾਣਕਾਰੀ ਤੁਸੀਂ ਬੈਂਕ ਦੇ ਵਿੱਚ ਜਾ ਕੇ ਜਾਂ ਫਿਰ ਡਾਕਘਰ ਵਿੱਚ ਜਾ ਕੇ ਲੈ ਸਕਦੇ ਹੋ। ਹੁਣ ਇਹ ਖਾਤਾ ਕਿੱਥੇ ਆਪਾਂ ਜਾ ਕੇ ਖੋਲ੍ਹ ਸਕਦੇ ਹਾਂ? ਜਿੰਨੀਆਂ ਵੀ ਬੈਂਕਾਂ ਨੇ ਉਹਨਾਂ ਦੇ ਵਿੱਚ ਵੀ ਇਹ ਖਾਤਾ ਆਪਾਂ ਖੋਲ੍ਹ ਸਕਦੇ ਹਾਂ, ਤੇ ਬਾਕੀ ਜਿੰਨੇ ਵੀ ਪੋਸਟ ਆਫਿਸ ਨੇ ਜਾਂ ਡਾਕਘਰ ਨੇ ਉਹਨਾਂ ਦੇ ਵਿੱਚ ਜਾ ਕੇ ਵੀ ਆਪਾਂ ਇਹ ਖਾਤਾ ਖੋਲ੍ਹ ਸਕਦੇ ਹਾਂ। ਹੁਣ ਇਸ ਖਾਤੇ ਦੇ ਕੀ ਫਾਇਦੇ ਨੇ? ਇਹ ਖਾਤੇ ਦੇ ਹੁਣ ਆਪਾਂ ਤੁਹਾਨੂੰ ਫਾਇਦਿਆਂ ਬਾਰੇ ਦੱਸਾਂਗੇ। ਇੱਕ ਤਾਂ ਇਹ ਖਾਤੇ ਦੇ ਵਿੱਚ ਜਿਹੜੀ ਵੀ ਆਪਾਂ ਰਕਮ ਜਮ੍ਹਾਂ ਕਰਦੇ ਹਾਂ, ਉਹਦੇ ਉੱਤੇ ਕੰਪਾਊਂਡ ਇੰਟਰਸਟ ਲੱਗਦਾ, ਤੇ ਹੁਣ ਜਿਹੜਾ ਵਿਆਜ ਚੱਲ ਰਿਹਾ ਉਹ 8.2% ਚੱਲ ਰਿਹਾ। 1/1/2024 ਤੋਂ ਇਹ ਇੰਨਾ ਵਿਆਜ ਚੱਲ ਰਿਹਾ ਇਹਦੇ ਉੱਤੇ। ਤਾਂ ਖਾਤਾ ਖੁਲਵਾਉਣ ਤੋਂ ਬਾਅਦ ਇਹ 21 ਸਾਲਾਂ ਤੱਕ ਇਹ ਖਾਤਾ ਆਪਣਾ ਚੱਲਦਾ ਗਾ। ਜਿਸ ਦਿਨ ਆਪਾਂ ਖਾਤਾ ਖੁਲਵਾਤਾ, ਉਸ ਦਿਨ ਤੋਂ ਮਤਲਬ ਕਿ ਗਿਣਤੀ ਸਟਾਰਟ ਹੋ ਜਾਂਦੀ ਹੈ, ਤਾਂ 21 ਸਾਲਾਂ ਤੱਕ ਇਹ ਆਪਾਂ ਖਾਤਾ ਚਲਾ ਸਕਦੇ ਹਾਂ। ਜਦੋਂ 21 ਸਾਲ ਪੂਰੇ ਹੋ ਜਾਂਦੇ ਆ ਖਾਤੇ ਨੂੰ, ਤਾਂ ਇਹ ਆਟੋਮੈਟਿਕਲੀ ਜਾਂ ਪਰਮਾਨੈਂਟਲੀ ਕਲੋਜ਼ ਹੋ ਜਾਂਦਾ, ਤਾਂ ਉਸ ਟਾਈਮ ਤੇ ਇਹਦੀ ਮੈਚੁਰਿਟੀ ਹੋ ਜਾਂਦੀ ਹੈ ਤੇ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਪੈਸਾ ਜਮ੍ਹਾਂ ਕੀਤਾ, ਉਹਨੂੰ ਕਢਵਾ ਸਕਦੇ ਹਾਂ। ਇਸ ਤੋਂ ਬਾਅਦ ਇਹਦੇ ਵਿੱਚ ਮਤਲਬ ਕਿ ਹੋਰ ਕਦੋਂ ਆਪਾਂ ਪੈਸੇ ਕਢਵਾ ਸਕਦੇ ਹਾਂ? ਤਾਂ ਆਪਾਂ ਲੜਕੀ ਦੀ ਉੱਚ ਸਿੱਖਿਆ ਦੇ ਵਾਸਤੇ ਜਦੋਂ ਉਹ ਲੜਕੀ 10th, ਮਤਲਬ ਕਿ 10ਵੀਂ ਕਲਾਸ ਪਾਸ ਕਰ ਜੇ ਜਾਂ ਫਿਰ 18 ਸਾਲ ਦੀ ਉਹਦੀ ਉਮਰ ਹੋ ਜੇ, ਤਾਂ ਉਦੋਂ ਆਪਾਂ ਇਹ ਖਾਤੇ ਦੇ ਵਿੱਚੋਂ ਪੈਸੇ ਕਢਵਾ ਸਕਦੇ ਹਾਂ। ਤਾਂ 18 ਸਾਲ ਤੋਂ ਬਾਅਦ ਜੇਕਰ ਲੜਕੀ ਦੀ ਵਿਆਹ ਹੋ ਜਾਂਦਾ, ਵਿਆਹ ਜਾਂ ਮੈਰਿਜ ਕਰ ਦਿੰਦੇ ਆਪਾਂ, ਤਾਂ ਫਿਰ ਇਹ ਖਾਤਾ ਪਰਮਾਨੈਂਟਲੀ ਕਲੋਜ਼ ਹੋ ਜਾਂਦਾ ਤੇ ਇਹਦੇ ਵਿੱਚੋਂ ਜਿਹੜੀ 100% ਅਮਾਉਂਟ ਆ, ਉਹ ਆਪਾਂ ਵਿਦਡਰਾ ਕਰ ਸਕਦੇ ਹਾਂ। 100% ਅਮਾਉਂਟ ਆਪਾਂ ਵਿਦਡਰਾ ਕਰ ਸਕਦੇ ਹਾਂ ਜਦੋਂ ਲੜਕੀ ਦੀ ਜੇਕਰ ਆਪਾਂ 18 ਸਾਲ ਤੋਂ ਬਾਅਦ ਮੈਰਿਜ ਕਰ ਦਿੰਦੇ ਹਾਂ। ਪਰ ਜੇਕਰ ਆਪਾਂ 18 ਸਾਲ ਤੋਂ ਬਾਅਦ ਉਹਦੀ ਉੱਚ ਸਿੱਖਿਆ ਵਾਸਤੇ ਪੈਸਾ ਕਢਵਾਉਣਾ ਚਾਹੁੰਦੇ ਆ, ਤਾਂ ਆਪਾਂ ਨੂੰ 50% ਪੈਸਾ ਉਹ ਵਿਦਡਰਾ ਹੋ ਜਾਂਦਾ ਗਾ। ਤੇ ਜਦੋਂ 21 ਸਾਲ ਹੋ ਜਾਣ ਖਾਤਾ ਖੋਲ੍ਹੇ ਨੂੰ, ਤਾਂ ਉਦੋਂ ਆਪਾਂ ਇਹਦਾ 100% ਵਿਦਡਰਾ ਕਰ ਸਕਦੇ ਹਾਂ। 100 ਦਾ ਮਤਲਬ ਕਿ ਪੂਰੇ ਦੇ ਪੂਰੇ ਪੈਸੇ ਕਢਵਾ ਸਕਦੇ ਹਾਂ। ਉਸ ਤੋਂ ਬਾਅਦ ਇਹ ਖਾਤਾ ਜੇਕਰ ਆਪਾਂ ਕਿਤੇ ਪਹਿਲਾਂ ਕਿਸੇ ਦੂਸਰੇ ਸ਼ਹਿਰ ਵਿੱਚ ਖੋਲ੍ਹਿਆ ਜਾਂ ਭਾਰਤ ਦੇ ਕਿਸੇ ਵੀ ਸਿਟੀ ਦੇ ਵਿੱਚ ਖੋਲ੍ਹਿਆ, ਤਾਂ ਆਪਾਂ ਇਹਨੂੰ ਕਿਸੇ ਵੀ ਆਲ ਓਵਰ ਇੰਡੀਆ ਦੇ ਵਿੱਚ ਕਿਸੇ ਵੀ ਬੈਂਕ ਦੇ ਵਿੱਚ ਤੇ ਕਿਸੇ ਵੀ ਪੋਸਟ ਆਫਿਸ ਦੇ ਵਿੱਚ ਇਹਨੂੰ ਟ੍ਰਾਂਸਫਰ ਕਰ ਸਕਦੇ ਹਾਂ। ਇਹ ਖਾਤੇ ਨੂੰ ਆਪਾਂ ਕਿਤੇ ਵੀ ਟ੍ਰਾਂਸਫਰ ਕਰਵਾ ਸਕਦੇ ਹਾਂ। ਤਾਂ ਇਸ ਤੋਂ ਬਾਅਦ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹਦੇ ਟੈਕਸ ਦੇ ਉੱਤੇ, ਟੈਕਸ ਦੇ ਵਿੱਚ ਆਪਾਂ ਨੂੰ ਕੀ ਕੀ ਲਾਭ ਮਿਲਦੇ ਆ ਇਸ ਖਾਤੇ ਦੇ ਉੱਤੇ। ਤਾਂ ਇਹ ਖਾਤੇ ਦੇ ਵਿੱਚ ਆਪਾਂ ਤੁਹਾਨੂੰ ਮੈਂ ਦੱਸਿਆ ਸੀ ਵੀ 250 ਤੋਂ ਲੈ ਕੇ 1.5 ਲੱਖ ਰੁਪਏ ਤੱਕ ਇੱਕ ਸਾਲ ਦਾ ਜਮ੍ਹਾਂ ਕਰ ਸਕਦੇ ਹਾਂ। ਤਾਂ ਆਪਾਂ ਨੂੰ ਇਹ ਟੈਕਸ ਫ੍ਰੀ ਹੋ ਜਾਂਦਾ ਜਿਹੜਾ ਆਪਾਂ ਰੁਪਏ ਜਮ੍ਹਾਂ ਕਰਾਂਗੇ। ਜੇ ਕਿਸੇ ਨੇ ਲੱਖ ਕੀਤਾ ਲੱਖ, ਜੇ ਕਿਸੇ ਨੇ 1.5 ਲੱਖ ਕੀਤਾ 1.5 ਲੱਖ ਰੁਪਏ ਤੱਕ ਆਪਾਂ ਨੂੰ ਇਹ ਇਨਕਮ ਟੈਕਸ ਦੀ 80C ਹੈ ਜਿਹੜਾ ਐਕਟ ਦੀ 80C ਹੈਗੀ, ਮਤਲਬ ਕਿ ਧਾਰਾ ਗੀ, ਉਹਦੇ ਤਹਿਤ ਆਪਾਂ ਨੂੰ ਇਹ ਬੈਨੀਫਿਟ ਮਿਲਦਾ ਹੈਗਾ ਵੀ ਆਪਾਂ 1.5 ਲੱਖ ਰੁਪਏ ਤੱਕ ਆਪਣੀ ਇਨਕਮ ਟੈਕਸ ਦੇ ਵਿੱਚ ਇਹਦੇ ਉੱਤੇ ਛੂਟ ਮਿਲਦੀ ਆ। ਉਸ ਤੋਂ ਬਾਅਦ ਇਸ ਖਾਤੇ ਦੇ ਉੱਤੇ ਜਿਹੜਾ ਆਪਾਂ ਨੂੰ ਇੰਟਰਸਟ ਮਿਲਦਾ ਗਾ, ਜਿਵੇਂ ਕਿ ਤੁਸੀਂ ਦੇਖਦੇ ਹੋ, ਜੇਕਰ ਹੋਰ ਸਕੀਮਾਂ SIP, lump sum, mutual fund ਦੇ ਵਿੱਚ ਆਪਾਂ ਪੈਸਾ ਲਗਾਉਂਦੇ ਆ ਤਾਂ ਆਪਾਂ ਨੂੰ 12.5% ਵਿਆਜ ਲੱਗ ਇਨਕਮ ਟੈਕਸ ਲੱਗਦਾ ਹੈਗਾ ਗਵਰਨਮੈਂਟ ਦਾ ਲੌਂਗ ਟਰਮ ਕੈਪੀਟਲ ਗੇਨ ਦੇ ਉੱਤੇ। ਲੌਂਗ ਟਰਮ ਕੈਪੀਟਲ ਗੇਨ ਹੁੰਦਾ ਜੇਕਰ ਆਪਾਂ ਨੂੰ, ਤਾਂ ਉਹਦੇ ਉੱਤੇ 12.5% ਦੇਣਾ ਪੈਂਦਾ ਇੱਕ ਸਾਲ ਤੋਂ ਬਾਅਦ ਜੇ ਆਪਾਂ ਪੈਸਾ ਕਢਵਾਉਣੇ ਆ। ਪਰ ਇਸ ਖਾਤੇ ਦੇ ਵਿੱਚ ਇਹ ਇਨਕਮ ਟੈਕਸ ਦੀ ਧਾਰਾ 10 ਦੇ ਤਹਿਤ ਇਹਦੇ ਵਿੱਚ ਮਤਲਬ ਕਿ ਬਿਲਕੁਲ ਫ੍ਰੀ ਹੈਗਾ, ਟੈਕਸ ਫ੍ਰੀ ਹੈ ਇਹ।
ਟੈਕਸ ਫ੍ਰੀ ਹੈ। ਜੇਕਰ ਆਪਾਂ ਕੋਈ ਵੀ ਪੈਸਾ, ਇਹਦਾ ਵਿਆਜ ਜਿਹੜਾ ਆਪਾਂ ਨੂੰ ਮਿਲਦਾਗਾ, ਤਾਂ ਉਹਦੇ ਉੱਤੇ ਇਨਕਮ ਟੈਕਸ ਦੇ 10 ਨੰਬਰ ਧਾਰਾ ਦੇ ਵਿੱਚ ਆਪਾਂ ਨੂੰ ਇਹ ਫ੍ਰੀ ਹੈ। ਇਸ ਤੋਂ ਬਾਅਦ ਸਕੀਮ ਮਤਲਬ ਕਿ ਜਿਹੜੀ ਆਪਾਂ ਜੇਕਰ 21 ਸਾਲਾਂ ਦੀ ਮੈਚੁਰਿਟੀ ਦੇ ਬਾਅਦ ਜਿੰਨਾ ਵੀ ਆਪਾਂ ਨੂੰ ਪੈਸਾ ਮਿਲਦਾ, ਜੇਕਰ ਆਪਾਂ ਨੂੰ 21 ਸਾਲਾਂ ਤੋਂ ਬਾਅਦ ਇਹ ਖਾਤੇ ਦੀ ਮੈਚੁਰਿਟੀ ਹੋ ਜਾਂਦੀ ਆ, ਕਿੰਨਾ ਵੀ ਪੈਸਾ ਮਿਲਦਾ ਤਾਂ ਉਹਦੇ ਉੱਤੇ ਵੀ ਇਨਕਮ ਟੈਕਸ ਫ੍ਰੀ ਹੈਗਾ, ਉਹਦੇ ਉੱਤੇ ਕੋਈ ਟੈਕਸ ਨਹੀਂ ਹੈਗਾ। ਤਾਂ ਇਹ ਖਾਤੇ ਦੇ ਮਤਲਬ ਕਿ ਇਹ ਲਾਭ ਨੇ, ਟੈਕਸ ਲਾਭ, ਇਹ ਆਪਾਂ ਨੂੰ ਇਹ ਲਾਭ ਇਹ ਖਾਤੇ ਖੋਲ੍ਹਣ, ਜੇਕਰ ਆਪਾਂ ਖੋਲ੍ਹਦੇ ਹਾਂ ਆਪਣੇ ਲੜਕੀਆਂ ਦਾ, ਤਾਂ ਇਹ ਲਾਭ ਮਿਲਦੇ ਆ। ਤਾਂ ਮੈਂ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਇਹ ਖਾਤਾ, ਜਿਹਦੀ ਵੀ ਕੋਈ ਲੜਕੀ ਹੈਗੀ, ਜਿਹਦੇ ਘਰੇ ਕੋਈ ਮਤਲਬ ਕਿ ਲੜਕੀ ਆ, ਤਾਂ ਉਹਦਾ ਖਾਤਾ ਇਹ ਖੋਲ੍ਹਣਾ ਚਾਹੀਦਾ। ਤਾਂ ਉਹਦੇ ਵਿੱਚ ਆਪਾਂ ਨੂੰ ਜਿਵੇਂ ਜਿਵੇਂ ਆਪਣੇ ਕੋਲੇ ਪੈਸੇ ਆਉਂਦੇ ਆ, ਤਾਂ ਇੱਕ ਸੇਵਿੰਗ ਦੇ ਤੌਰ ਤੇ ਉਹ ਲੜਕੀ ਦੀ ਹਾਇਰ ਐਜੂਕੇਸ਼ਨ ਦੇ ਵਾਸਤੇ, ਉਹਦੀ ਮੈਰਿਜ ਦੇ ਵਾਸਤੇ ਪੈਸੇ ਇਕੱਠੇ ਕਰਨ ਦਾ ਇਹ ਸੌਖਾ ਤਰੀਕਾ। ਤੇ ਇਹਦੇ ਵਿੱਚ ਵਿਆਜ ਵੀ ਵਧੀਆ ਮਿਲਦਾ, ਮਤਲਬ ਕਿ 8.2 ਹੁਣ ਚੱਲ ਰਿਹਾ, ਪਰ ਜਦੋਂ ਇਹ ਸਕੀਮ ਲਾਗੂ ਹੋਈ ਸੀ 2015 ਦੇ ਵਿੱਚ ਤਾਂ 9.1, 9.2% ਇਹਦੇ ਉੱਤੇ ਵਿਆਜ ਗਵਰਨਮੈਂਟ ਦੇ ਰਹੀ ਸੀ। ਤਾਂ ਇਹ ਸਕੀਮ ਦਾ ਬਹੁਤ ਮਤਲਬ ਕਿ ਫਾਇਦਾ ਹੋਊਗਾ ਆਪਣੀਆਂ ਲੜਕੀਆਂ ਵਾਸਤੇ, ਭੈਣਾਂ ਵਾਸਤੇ, ਜਿਹੜੀਆਂ ਹਾਇਰ ਐਜੂਕੇਸ਼ਨ ਕਰਨੀਆਂ ਚਾਹੁੰਦੀਆਂ ਨੇ ਜਾਂ ਫਿਰ ਆਪਣੀ ਮੈਰਿਜ ਦੇ ਵਾਸਤੇ ਇੱਕ ਸੇਵਿੰਗ ਦੇ ਤੌਰ ਤੇ ਪੈਸਾ ਇਕੱਠਾ ਕਰਨਾ ਚਾਹੁੰਦੀਆਂ ਨੇ, ਕਿਉਂਕਿ ਇਹ ਟੈਕਸ ਵੀ ਫ੍ਰੀ ਆ ਤੇ ਗਵਰਨਮੈਂਟ ਨੇ ਮਤਲਬ ਕਿ ਸਪੈਸ਼ਲ ਇਹ ਲੜਕੀਆਂ ਵਾਸਤੇ ਸਕੀਮ ਚਲਾਈ ਹੋਈ ਆ। ਤਾਂ ਜਿਸ ਨੂੰ ਵੀ ਇਹ ਸਕੀਮ ਬਾਰੇ ਜੇਕਰ ਹੋਰ ਜ਼ਿਆਦਾ ਜਾਣਕਾਰੀ ਲੈਣੀ ਆ, ਤਾਂ ਉਹ ਕਿਸੇ ਵੀ ਬੈਂਕ ਦੇ ਵਿੱਚ ਜਾਂ ਫਿਰ ਡਾਕਘਰ ਦੇ ਵਿੱਚ ਜਾ ਕੇ ਇਹ ਸਕੀਮ ਬਾਰੇ ਜਾਣਕਾਰੀ ਲੈ ਸਕਦਾ ਤੇ ਇਹ ਖਾਤਾ ਖੁਲਵਾ ਸਕਦਾ। ਉਮੀਦ ਆ ਵੀ ਦੋਸਤੋ, ਤੁਹਾਨੂੰ ਆਪਣੀ ਜਾਣਕਾਰੀ ਤੁਹਾਡੇ ਲਈ ਮਤਲਬ ਕਿ ਮਦਦਗਾਰ ਹੋਊਗੀ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਸਾਰੇ ਦੋਸਤਾਂ ਦਾ ਧੰਨਵਾਦ। ਬਾਕੀ ਜੇਕਰ ਕਿਸੇ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਬਸਕ੍ਰਾਈਬ ਦਾ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਨੂੰ ਔਨ ਕਰ ਲਓ, ਤਾਂ ਜੋ ਆਪਣੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਾਰੇ ਦੋਸਤਾਂ ਦਾ ਇੱਕ ਵਾਰ ਫੇਰ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।